ਦੇ ਤੌਰ ਤੇ ਪਹੁੰਚੇ ਕੋਹਾਲੀ ਦੇ ਸਰਪੰਚ ਸਾਹਿਬ ਔਰ ਡਾਕਟਰ ਸਾਹਿਬ, ਅੱਜ ਬੜੀ ਵੱਡੀ ਤਾਦਾਦ ਦੇ ਵਿੱਚ ਸਾਰੇ ਇੱਥੇ ਇਕੱਤਰਤਾ ਕੀਤੀ ਹੈ। ਮੈਂ ਬੜੀਆਂ ਹੀ ਐਕਟੀਵਿਟੀਆਂ ਵੇਖਦਾ, ਸਾਡੇ ਪੰਜਾਬ ਦੇ ਪ੍ਰਧਾਨ ਹੋ ਕੇ ਆਪਣਾ ਮੈਡੀਕਲ ਐਸੋਸੀਏਸ਼ਨ ਵੀ ਚਲਾਉਂਦੇ ਆ ਔਰ ਆਪਣੀ ਰੋਜੀ ਰੋਟੀ ਵੀ ਚਲਾਉਂਦੇ ਆ। ਸਰਕਾਰਾਂ ਨੇ ਸਾਨੂੰ ਤੰਗ ਕੀਤਾ, ਸਾਨੂੰ ਪਰੇਸ਼ਾਨ ਕੀਤਾ, ਤੁਸੀਂ ਏਕਾ ਦਿਖਾਇਆ। ਸਾਥੀਓ, ਤੁਹਾਨੂੰ ਸਰਕਾਰ ਮੰਨੇ ਜਾਂ ਨਾ ਮੰਨੇ, ਦੇ ਡਾਕਟਰ ਹੋ, ਉਹਨਾਂ ਭੈਣਾਂ ਭਰਾਵਾਂ ਦੇ ਡਾਕਟਰ ਹੋ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਤੁਸੀਂ ਸਿਹਤ ਸਹੂਲਤਾਂ ਦਿੰਦੇ ਹੋ। ਜੇ ਸਰਕਾਰ ਦੀ ਗੱਲ ਕਰੀਏ, ਮੈਨੂੰ ਪਤਾ ਆ ਵੀ ਤੁਹਾਡੇ ਤੋਂ ਬਾਹਰ ਪਾਲਦੇ ਹੋ ਔਰ ਅਗਲੇ ਦੀ ਸਿਹਤ ਦੀ ਵੀ ਜਾਣਕਾਰੀ ਰੱਖ ਕੇ ਅਗਲੇ ਨੂੰ ਸਿਹਤ ਸਹੂਲਤ ਦਿੰਦੇ ਹੋ। ਸਾਥੀਓ, ਅੱਜ ਬੈਠੇ ਨੇ, ਅੱਜ ਤੁਸੀਂ ਉਹਨਾਂ ਦੀ ਵੀ ਰੋਜੀ ਰੋਟੀ ਚਲਾ ਰਹੇ ਹੋ। ਇੱਕ ਤੁਸੀਂ ਆਪਣਾ ਪਰਿਵਾਰ ਪਾਲਦੇ ਹੋ, ਇੱਕ ਤੁਸੀਂ ਉਹਨਾਂ ਦੀ ਬਣਾ ਕੇ ਆਏ ਨੇ। ਹੜ੍ਹਾਂ ਦਾ ਕੰਮ ਸ਼ੁਰੂ ਸੀ, ਮਤਲਬ ਅਜੇ ਦੋ ਕੁ ਦਿਨ ਹੋਏ ਸੀ ਪਾਣੀ ਆਏ ਨੂੰ।
ਸਾਡੀ ਜ਼ਿਲ੍ਹਾ ਅੰਮ੍ਰਿਤਸਰ ਦੀ ਕਨਵੈਨਸ਼ਨ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਧੰਨਾਮਲ ਗੋਇਲ ਜੀ ਬਾਬਾ ਮਿਹਰਦਾਸ ਜੀ ਦੇ ਗੁਰਦੁਆਰਾ ਸਾਹਿਬ ਪਿੰਡ ਕੋਹਾਲੀ ਵਿਖੇ ਪਹੁੰਚੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਸੀਨੀਅਰ।
ਦੀ ਮੰਗ ਕਰਦੇ ਆ ਕਿ ਸਰਕਾਰ ਨੇ ਸਾਡੇ ਨਾਲ ਜੋ ਵਾਅਦਾ ਚੋਣਾਂ ਸਮੇਂ ਕੀਤਾ ਔਰ ਜੋ ਵਾਅਦਾ ਸਾਡੇ ਨਾਲ ਪੈਨਲ ਮੀਟਿੰਗ ਦੇ ਵਿੱਚ ਕੀਤਾ, ਸਿਹਤ ਮੰਤਰੀ ਦੀ ਹਾਜ਼ਰੀ ਦੇ ਵਿੱਚ ਕੀਤਾ, ਉਸ ਵਾਅਦੇ ਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਪੂਰਾ ਕੀਤਾ ਜਾਵੇ। ਟ੍ਰੇਨਿੰਗ ਜਿਹੜੀ ਸਾਡੀ ਆ ਫੌਰੀ ਤੌਰ ਦੇ ਉੱਤੇ ਸ਼ੁਰੂ ਕਰਵਾਈ ਜਾਵੇ। ਅਸੀਂ ਸਾਡੀ ਅੱਜ ਦੀ ਕਨਵੈਨਸ਼ਨ ਇਸ ਗੱਲ ਦੀ ਮੰਗ ਕਰਦੀ ਹੈ, ਜਿਹੜੀ ਸਾਡੇ ਪੰਜਾਬ ਦੇ ਵਿੱਚ ਹੋਣ ਵਾਲੀ ਪੰਜਵੀਂ ਕਨਵੈਨਸ਼ਨ ਹੈ ਔਰ ਅੱਜ ਦੀ ਸਫਲ ਕਨਵੈਨਸ਼ਨ ਦੇ ਉੱਤੇ ਅਸੀਂ ਸਮੁੱਚੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਨੂੰ ਸੂਬਾ ਕਮੇਟੀ ਵੱਲੋਂ ਸੰਗਰਾਮੀ ਤੇ ਦਿਲੀ ਮੁਬਾਰਕਾਂ ਦਿੰਦੇ ਹਾਂ। ਔਰ ਇਸ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਜੋ ਚੋਣਾਂ ਸਮੇਂ ਸਾਡੇ ਨਾਲ ਵਾਅਦਾ ਕੀਤਾ ਔਰ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਜੋ ਸਿਵਲ ਸਕੱਤਰੇਤ ਦੇ ਵਿੱਚ ਸਾਡੀ ਜਥੇਬੰਦੀ ਦੇ ਸੰਘਰਸ਼ ਦੀ ਬਦੌਲਤ, ਸਾਡੇ ਇਹਨਾਂ ਸਾਥੀਆਂ ਤੇ ਭਰਾਤਰੀ ਜਥੇਬੰਦੀਆਂ ਦੇ ਸੰਘਰਸ਼ ਦੀ ਬਦੌਲਤ ਸਾਡੇ ਨਾਲ ਜੋ ਵੀਹ ਸਾਲਾਂ ਬਾਅਦ ਪੈਨਲ ਮੀਟਿੰਗ ਕੀਤੀ, ਜਿਸ ਵਿੱਚ ਸਾਡੇ ਸੂਬੇ ਦੇ ਪੰਜ ਜਿਹੜੇ ਸੀਗੇ ਮੁੱਖ ਅਹੁਦੇਦਾਰ ਸੀ ਔਰ ਉਹਨਾਂ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਸਾਡੇ ਡਾਇਰੈਕਟਰ ਹੈਲਥ, ਹੈਲਥ ਸਕੱਤਰ ਦੇ ਨਾਲ ਪੂਰੇ ਜਿਹੜੇ ਸਿਹਤ ਵਿਭਾਗ ਦੇ ਅਹੁਦੇਦਾਰ ਸੀ, ਮੁੱਖ ਅਹੁਦੇਦਾਰ ਸੀ, ਉਹ ਸ਼ਾਮਲ ਸੀ, ਜਿਸ ਦੇ ਵਿੱਚ ਇਸ ਗੱਲ ਨੂੰ ਪੂਰੀ ਤਰ੍ਹਾਂ ਵਿਚਾਰਿਆ ਗਿਆ ਕਿ ਮੈਡੀਕਲ ਪ੍ਰੈਕਟੀਸ਼ਨਰ ਜਿਹੜੇ ਅਨਰਜਿਸਟਰਡ ਲੰਬੇ ਸਮੇਂ ਤੋਂ ਲੰਬੇ ਤਜਰਬੇ ਦੇ ਨਾਲ ਸੇਵਾਵਾਂ ਦੇ ਰਹੇ ਨੇ, ਉਹਨਾਂ ਦਾ ਹੱਲ ਕਿਵੇਂ ਕੀਤਾ ਜਾਵੇ ਤੇ ਉਹਨਾਂ ਦੀ ਮਾਨਤਾ ਦੇ ਲਈ ਇੱਕ ਸਹਿਮਤੀ ਬਣੀ ਕਿ ਇਹਨਾਂ ਨੂੰ ਇੱਕ ਸ਼ਾਰਟ ਟਰਮ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਵੇ। ਪਰ ਸਾਡੀ ਉਸ ਮੰਗ ਨੂੰ ਮੰਨ ਕੇ ਪੰਜਾਬ ਸਰਕਾਰ ਜਿਹੜੀ ਹੈ ਉਹਦੇ ਤੋਂ ਮੁੱਕਰਨਾ ਚਾਹੁੰਦੀ ਹੈ, ਜਿੱਦਾਂ ਚੋਣਾਂ ਸਮੇਂ ਵਾਅਦਾ ਖਿਲਾਫੀ ਕੀਤੀ ਹੈ ਔਰ ਉਸੇ ਤਰ੍ਹਾਂ ਹੁਣ ਵੀ ਮੁੱਕਰਨਾ ਚਾਹੁੰਦੀ ਹੈ। ਅਸੀਂ ਸਰਕਾਰ ਨੂੰ ਇਸ ਗੱਲ ਲਈ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਰਕਾਰ ਨੇ ਜੋ ਸਾਡੇ ਨਾਲ ਵਾਅਦਾ ਕੀਤਾ ਉਸ ਨੂੰ ਫੌਰੀ ਤੌਰ ਦੇ ਉੱਤੇ ਲਾਗੂ ਕੀਤਾ ਜਾਵੇ। ਇਸ ਨੂੰ ਕਿਸੇ ਕਾਨੂੰਨੀ ਨੁਕਤਾ ਨਜ਼ਰ ਤੋਂ ਨਾ ਦੇਖਿਆ ਜਾਵੇ, ਕਿਉਂਕਿ ਇਹ ਪੰਜਾਬ ਦੇ ਬਹਾਦਰ ਲੋਕਾਂ ਦੀ ਸਿਹਤ ਨਾਲ ਜੁੜਿਆ ਸਮਾਜਿਕ ਮਸਲਾ ਹੈ, ਇਸ ਨੂੰ ਸਮਾਜਿਕ ਪੱਖ ਵਜੋਂ ਹੀ ਵਿਚਾਰਿਆ ਜਾਵੇ। ਔਰ ਉਸ ਤੋਂ ਬਾਅਦ ਪੰਜਾਬ ਕੀ ਸਮੁੱਚੇ ਦੇਸ਼ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਕਿਰਤ ਕਰਨ ਵਾਲੇ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਔਰ ਬੁੱਧੀਜੀਵੀਆਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੇਸ ਬਣਾਏ ਜਾ ਰਹੇ ਨੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਉਸ ਦੀ ਨਿਖੇਧੀ ਕਰਦੇ ਹਾਂ। ਔਰ ਕਿਸੇ ਵੀ ਆਗੂ ਨੂੰ ਜੇ ਇਸ ਤਰ੍ਹਾਂ ਦਬਾਇਆ ਜਾਊਗਾ ਤਾਂ ਸਾਡੀ ਜਥੇਬੰਦੀ ਉਸ ਦੇ ਖਿਲਾਫ, ਉਸ ਦੇ ਸਬੰਧ ਦੇ ਵਿੱਚ ਹੋਣ ਵਾਲੇ ਸੰਘਰਸ਼ ਦੇ ਵਿੱਚ ਸਾਡੀ ਦਿਨ ਰਾਤ ਜਾਣੀ ਕਿ ਇੱਕ ਕਰਕੇ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਊਗੀ, ਤਾਂ ਜੋ ਕਿਸੇ ਵੀ ਸੱਚੀ ਸੁੱਚੀ ਜਿਹੜੀ ਐਜੀਟੇਸ਼ਨ ਕਰਨ ਵਾਲੇ, ਮੰਗਾਂ ਮਸਲਿਆਂ ਦੇ ਉੱਤੇ ਐਜੀਟੇਸ਼ਨ ਜੇ ਕਰਨ ਵਾਲੇ ਜਿਹੜੇ ਵੀ ਲੋਕ ਨੇ, ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਮੌਜੂਦ ਹੋਵਾਂਗੇ, ਪੂਰੀ ਤਰ੍ਹਾਂ ਖੜਾਂਗੇ। ਔਰ ਇਸ ਤੋਂ ਅਗਲੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਜੋ ਤਰਾਸਦੀ ਪੰਜਾਬ ਦੇ ਵਿੱਚ ਵਾਪਰੀ ਹੈ, ਉੱਤਰੀ ਭਾਰਤ ਦੇ ਵਿੱਚ ਵਾਪਰੀ ਹੈ, ਉਸ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀਆਂ ਦਾ, ਛੋਟੇ ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ, ਗੱਲ ਕੀ ਜਿਹੜਾ ਵੀ ਨੁਕਸਾਨ ਹੋਇਆ ਜਾਨੀ ਤੇ ਮਾਲੀ, ਉਹਦੀ ਸਰਕਾਰ ਫੌਰੀ ਤੌਰ ਦੇ ਉੱਤੇ ਭਰਪਾਈ ਕਰੇ। ਔਰ ਇਸ ਦੇ ਨਾਲ ਹੀ ਅਸੀਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ, ਸਮਾਜ ਸੇਵੀ ਜਥੇਬੰਦੀਆਂ ਦਾ, ਚਾਹੇ ਕਿਸੇ ਵੀ ਕਿੱਤੇ, ਖਿੱਤੇ ਤੇ ਵਰਗ ਦੇ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ ਨੇ, ਉੱਥੇ ਵਡਮੁੱਲਾ ਯੋਗਦਾਨ ਪਾਇਆ ਹੈ। ਔਰ ਖਾਸ ਕਰਕੇ ਮੈਂ ਜ਼ਿਕਰ ਕਰਾਂ ਸਾਡੇ ਮੈਡੀਕਲ ਪ੍ਰੈਕਟੀਸ਼ਨਰਾਂ ਦਾ, ਅਸੀਂ ਉਹਨਾਂ ਦਾ ਸੂਬਾ ਕਮੇਟੀ ਵੱਲੋਂ, ਇੰਡੀਅਨ ਮੈਡੀਕਲ ਪ੍ਰੈਕਟੀਸ਼ਨਰ ਫੈਡਰੇਸ਼ਨ ਵੱਲੋਂ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਸ ਗੱਲ ਦੀ ਵੀ ਮੰਗ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਜਿੰਨੀ ਦੇਰ ਤੱਕ ਹਾਲਤ ਸੁਖਾਵੇਂ ਨਹੀਂ ਹੋ ਜਾਂਦੇ, ਉਦੋਂ ਤੱਕ ਜਿਹੜੀਆਂ ਇਹ ਸੇਵਾਵਾਂ ਇਹ ਲਾਗੂ ਰਹਿਣੀਆਂ ਚਾਹੀਦੀਆਂ, ਇਹ ਜਾਰੀ ਰਹਿਣੀਆਂ ਚਾਹੀਦੀਆਂ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਸਾਨੂੰ ਜਿੱਦਾਂ ਦਾ ਅਸੀਂ ਦੇਖਦੇ ਹਾਂ, ਕਿਉਂਕਿ ਸਾਡੇ ਪੰਜਾਬ ਦੇ ਪੂਰੇ ਫਾਜ਼ਿਲਕਾ ਵਾਲੇ ਬੈਠ ਸਾਰੇ ਪੰਜਾਬ ਦੇ ਜਿਹੜੇ ਪ੍ਰੈਕਟੀਸ਼ਨਰ ਹੈ ਉਹ ਵੀ ਲੱਗੇ ਆ, ਉਹਨਾਂ ਸਾਥੀਆਂ ਨੂੰ ਵੀ ਸਲੂਟ ਹੈ, ਸਲਾਮ ਹੈ। ਔਰ ਨਾਲੋਂ ਨਾਲ ਹੀ ਇਹੀ ਸਾਰਿਆਂ ਨੂੰ ਮੰਗ ਕਰਦੇ ਆ ਕਿ ਉਹ ਇਸ ਜਿਹੜੀ ਚੱਲ ਰਹੀ ਇਹ ਮੁਹਿੰਮ ਹੈ ਹੜ੍ਹ ਪੀੜਤਾਂ ਦੀ ਰਾਹਤ ਦੇ ਲਈ, ਰਾਹਤ ਕਾਰਜ ਉਹ ਜਾਰੀ ਰੱਖਣ। ਅਸੀਂ ਭਰਾਤਰੀ ਸਾਂਝ ਦੇ ਲਈ ਵੀ ਕਿਸਾਨਾਂ ਨਾਲ ਹੈ, ਮਜ਼ਦੂਰਾਂ ਨਾਲ ਹੈ, ਹੱਕ ਬਣਦੇ ਲੋਕਾਂ ਦੇ ਨਾਲ ਹੈ। ਅਸੀਂ ਜਿੱਥੇ ਲੈਣ ਜਾਣਦੇ ਹਾਂ, ਉੱਥੇ ਅਸੀਂ ਦੇਣ ਵੀ ਜਾਣਦੇ ਹਾਂ। ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜੇ ਵੀ ਸੰਘਰਸ਼ ਵਿਸ਼ਵ ਪੱਧਰੀ ਹੋਏ ਨੇ, ਪੰਜਾਬ ਪੱਧਰੀ ਹੋਏ ਨੇ, ਕਿਰਤ ਦੀ ਰਾਖੀ ਦੇ ਲਈ ਹੋਏ ਆ, ਪਿਛਲੇ ਸਮਿਆਂ ਦੇ ਵਿੱਚ ਵੀ ਨਾਲ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਨਾਲ ਰਹਾਂਗੇ। ਇਸ ਕਰਕੇ ਸਾਥੀਆਂ ਨੂੰ ਇਸ ਗੱਲ ਦਾ ਕਿ ਸਾਡੀ ਜਥੇਬੰਦੀ ਦੇ ਜ਼ਾਬਤੇ ਨੂੰ, ਸਾਡੀ ਜਥੇਬੰਦੀ ਨੂੰ ਜਿੱਦਾਂ ਅਸੀਂ ਕਿਸੇ ਪੋਲੀਟੀਕਲ ਰੰਗਤ ਤੋਂ ਬਚਾ ਕੇ ਰੱਖਿਆ ਔਰ ਜਿਸ ਤਰੀਕੇ ਦੇ ਨਾਲ ਅਸੀਂ ਸਾਰੇ ਇੱਕ ਮੁੱਠ ਤੇ ਇੱਕ ਜੁੱਟ ਹੋਏ ਹਾਂ ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਫੁੱਲ ਨੇ ਮਿਲ ਕੇ ਇੱਕ ਵੱਡਾ ਗੁਲਦਸਤਾ ਬਣਿਆ, ਸਾਡੇ ਇਸ ਗੁਲਦਸਤੇ ਨੂੰ ਅਸੀਂ ਹੋਰ ਲਾਮਬੰਦ ਕਰਨਾ, ਇਸ ਗੁਲਦਸਤੇ ਨੂੰ ਅਸੀਂ ਹੋਰ ਮਜ਼ਬੂਤ ਕਰਨਾ ਭਰਾਤਰੀ ਸਾਂਝ ਦੇ ਨਾਲ ਔਰ ਨਿੱਜਤਾ ਤੋਂ ਉੱਪਰ ਉੱਠ ਜਥੇਬੰਦਕ ਜ਼ਾਬਤੇ ਦੇ ਵਿੱਚ ਰਹਿ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੀ ਲਾਮਬੰਦੀ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਏ ਸਾਰੇ ਹੀ ਜਿਹੜੇ ਸਾਡੇ ਕਿਸਾਨ ਆਗੂ ਹੈ, ਦੂਜੀਆਂ ਜਥੇਬੰਦੀਆਂ ਦੇ ਆਗੂ ਹੈ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਲਈ ਕੁਝ ਜੈਕਾਰੇ ਔਰ ਇਹਨਾਂ ਜਿਹੜੇ ਮਤੇ ਅਸੀਂ ਬੋਲੇ ਆ, ਇਹਨਾਂ ਨੂੰ ਪਾਸ ਕਰਨ ਲਈ ਸਾਥੀ ਦੋਨੇ ਹੱਥ ਖੜੇ ਕਰਕੇ, ਜੇ ਤੁਸੀਂ ਉਹ ਸਹਿਮਤ ਹੋ ਤਾਂ ਦੋਨੇ ਹੱਥ ਖੜੇ ਕਰਕੇ ਇਹਨਾਂ ਮਤਿਆਂ ਨੂੰ ਪਾਸ ਕਰੋ। ਮੈਡੀਕਲ ਪ੍ਰੈਕਟੀਸ਼ਨਰਜ਼ ਐਸ਼ੋਸੀਏਸ਼ਨ ਪੰਜਾਬ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਮੀਟਿੰਗ ਵਿੱਚ ਕੀਤਾ ਵਾਅਦਾ ਪੂਰਾ ਕਰੋ, ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਪ੍ਰੈਕਟਿਸ ਦੀ ਮਾਨਤਾ ਦਿਓ। ਸੰਯੁਕਤ ਕਿਸਾਨ ਮੋਰਚਾ ਤੇ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਨਸ਼ੇ ਦੇ ਸੌਦਾਗਰਾਂ ਨੂੰ ਫਾਹੇ ਲਾਓ, ਭਰੂਣ ਹੱਤਿਆ ਕਰਨ ਵਾਲਿਆਂ ਨੂੰ ਫਾਹੇ ਲਾਓ। ਸੋ ਧੰਨਵਾਦ ਜੀ। ਹੁਣ।